ਅੱਜ ਫੇਰ ਰਿਸ਼ਤਿਆਂ ਦਾ ਨਵਾਂ ਐਪੀਸੋਡ ਲੈ ਕੇ ਆਪ ਜੀ ਦੀ ਖਿਦਮਤ ਵਿੱਚ ਹਾਜ਼ਰ ਹੋਇਆ। ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਦੇ ਵਿੱਚ ਤਕਰੀਬਨ ਤਕਰੀਬਨ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਨੇ ਲੜਕੀਆਂ ਤੇ ਲੜਕਿਆਂ ਦੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਡੇ ਨਹੀਂ ਤਾਂ ਤੁਹਾਡੇ ਕਿਸੇ ਹੋਰ ਮਿੱਤਰ ਪਿਆਰੇ ਦੇ ਜ਼ਰੂਰ ਕੰਮ ਆ ਸਕੇ। ਇਸ ਚੈਨਲ ਤੇ ਅਸੀਂ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਨੂੰ ਐਡ ਲਾਉਂਦੇ ਹਾਂ ਜੀ। ਐਡ ਅਸੀਂ ਫ੍ਰੀ ਆਫ ਕਾਸਟ ਲਾਉਂਦੇ ਹਾਂ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਬੈਂਸ ਗੋਤ, ਕੈਨੇਡਾ ਸਿਟੀਜ਼ਨ, ਮੋਹਾਲੀ ਪੰਜਾਬ ਤੋਂ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, qualification B D S, Bachelor of Dental Surgery, India ਤੋਂ, currently pursuing M P H, Master of Public Health, U S A ਤੋਂ ਕਰ ਰਹੀ ਹੈ ਬੇਟੀ। N B D E, National Board Dental Examination Test in U S A also we qualified. ਤਿੰਨ ਤਰ੍ਹਾਂ ਦੀ ਕੁਆਲੀਫਿਕੇਸ਼ਨ ਬੇਟੀ ਕੋਲੇ। ਇੱਕ ਤਾਂ ਬੀ ਡੀ ਐਸ ਕੀਤੀ ਇਹਨਾਂ ਨੇ, ਇੱਕ ਐਮ ਪੀ ਐਚ ਕਰ ਰਹੀ ਹੈ ਬੇਟੀ ਇਹ, N B D E, National Board Dental Examination Test ਇਹਨਾਂ ਨੇ ਯੂ ਐਸ ਏ ਤੋਂ ਕੁਆਲੀਫਾਈਡ ਕੀਤਾ ਹੋਇਆ। ਫਾਦਰ ਸਾਹਿਬ ਇਹਨਾਂ ਦੇ ਪੀ ਸੀ ਐਸ, ਪੰਜਾਬ ਸਿਵਲ ਸਰਵਿਸ ਦੇ ਵਿੱਚੋਂ ਕਲਾਸ ਵਨ ਆਫੀਸਰ ਰਿਟਾਇਰਡ ਨੇ। ਮਾਤਾ ਜੀ ਸਰਕਾਰੀ ਮਿਸਟਰੈਸ ਰਿਟਾਇਰਡ ਨੇ। ਵੱਡੇ ਭੈਣ ਜੀ ਮੈਰਿਡ ਨੇ, ਵੈਲ ਸੈਟਲਡ ਨੇ ਯੂ ਐਸ ਏ। ਉਸ ਤੋਂ ਛੋਟੇ ਮੈਰਿਡ ਨੇ, ਓਨਟਾਰੀਓ ਕੈਨੇਡਾ, ਵੈਲ ਸੈਟਲਡ ਨੇ। ਭਰਾ ਇਹਨਾਂ ਦਾ ਐਮ ਬੀ ਬੀ ਐਸ doctor ਆ। ਰਿਕੁਆਇਰਮੈਂਟ ਸੁਣੋ। ਵਧੀਆ ਜੱਟ ਸਿੱਖ ਖਾਨਦਾਨੀ ਪਰਿਵਾਰ, ਲੜਕਾ ਡਾਕਟਰ ਜਾਂ ਇੰਜੀਨੀਅਰ ਹੋਵੇ, ਵਧੀਆ ਖਾਨਦਾਨੀ ਜੱਟ ਸਿੱਖ ਪਰਿਵਾਰ ਹੋਵੇ ਅਤੇ ਵਧੀਆ ਪ੍ਰਾਪਰਟੀ ਹੋਵੇ। ਲੜਕਾ ਸੋਹਣਾ ਸੁਨੱਖਾ ਹੋਵੇ, ਲੜਕੇ ਦੀ ਹਾਈਟ ਪੰਜ ਫੁੱਟ ਸੱਤ ਇੰਚ ਤੋਂ ਜ਼ਿਆਦਾ ਹੋਵੇ। ਪਰਿਵਾਰ ਦਾ ਲੈਵਲ ਲੜਕੀ ਵਾਲੇ ਪਰਿਵਾਰ ਦੇ ਲੈਵਲ ਨਾਲ ਮੇਲ ਖਾਂਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਵੀ ਲੜਕੀ ਦਾ ਕੈਨੇਡਾ। ਨਾਮ ਕੌਰ, ਜੱਟ ਸਿੱਖ ਲੜਕੀ, ਪਟਿਆਲਾ, ਵਰਕ ਪਰਮਿਟ ਤੇ ਕੈਨੇਡਾ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਐਮਐਸਸੀ ਬੇਟੀ ਦੀ ਕੁਆਲੀਫਿਕੇਸ਼ਨ, ਲੜਕਾ ਕੈਨੇਡਾ ਪੀਆਰ ਹੋਵੇ, ਅੱਠ ਦਸ ਏਕੜ ਉਹਨਾਂ ਨੂੰ ਪ੍ਰਾਪਰਟੀ ਆਉਂਦੀ ਹੋਵੇ। ਸਕਰੀਨ ਤੇ ਦੋ ਨੰਬਰ ਚੱਲਦੇ ਨੇ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ।
ਵਿਕਰਾਂਤ ਸ਼ਰਮਾ ਬ੍ਰਾਹਮਣ ਲੜਕਾ, ਜਗਰਾਉਂ ਏਰੀਆ, ਉੱਨੀ ਸੌ ਛਿਆਨਵੇਂ date of birth, electrical engineering ਚਾਰ ਸਾਲਾ ਡਿਗਰੀ ਦੁਬਈ ਤੋਂ ਕੀਤੀ ਹੋਈ ਇਹਨਾਂ ਨੇ। ਫਾਈਨਾਂਸ ਕੰਪਨੀ ਵਿੱਚ ਵਧੀਆ ਜੌਬ ਕਰਦੇ ਨੇ। ਦੋ ਭੈਣਾਂ ਨੇ, ਮੈਰਿਡ ਨੇ ਯੂ ਐਸ ਏ, ਇੱਕ ਭਰਾ Canada. Need P R girl from Europe country, Canada, U S A, Australia, New Zealand, ਇਸ ਇਹਨਾਂ ਕੰਟਰੀ ਤੋਂ ਲੜਕੀ ਪੀਆਰ ਹੋਵੇ। ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਗਿੱਲ ਗੋਤ, ਵੈਸ਼ਨੂ ਪਰਿਵਾਰ, ਮੋਗਾ ਏਰੀਆ, ਉੱਨੀ ਸੌ ਬਾਨਵੇਂ date of birth, diploma holder ਨੇ, ਮੋਬਾਈਲ ਸ਼ਾਪ ਕਰਦੇ ਨੇ ਪਿਛਲੇ ਪੰਦਰਾਂ ਸਾਲਾਂ ਤੋਂ, ਅੱਠ ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। M B not contact, marriage bureau ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਦਸਤਾਰਧਾਰੀ, ਨਿਤਨੇਮੀ, ਅੰਮ੍ਰਿਤਧਾਰੀ, ਜੱਟ ਗੁਰਸਿੱਖ ਲੜਕੀ, ਗਰੇਵਾਲ ਗੋਤ, ਸੋਹਣੀ ਸੁਨੱਖੀ ਲੜਕੀ ਹੈ ਜੀ ਇਹ, ਮੁੱਲਾਂਪੁਰ, ਲੁਧਿਆਣਾ ਏਰੀਆ, ਦੋ ਹਜ਼ਾਰ ਤਿੰਨ ਡੇਟ ਆਫ ਬਰਥ ਆ, ਪੰਜ ਫੁੱਟ ਅੱਠ ਇੰਚ ਕੱਦ ਆ, ਐਮ ਬੀ ਬੀ ਐਸ ਦਾ ਚੌਥਾ ਸਾਲ ਆ। ਪਿਤਾ ਜੀ ਆਰਮੀ ਦੇ ਵਿੱਚ ਜੌਬ ਕਰਦੇ ਨੇ। ਇੱਕ ਇਹਨਾਂ ਦੇ ਛੋਟੇ ਭੈਣ ਜੀ ਨੇ। ਰਿਕੁਆਇਰਮੈਂਟ ਸੁਣੋ, ਲੜਕਾ ਅੰਮ੍ਰਿਤਧਾਰੀ ਹੋਵੇ, ਸਿਰਫ ਅੰਮ੍ਰਿਤਧਾਰੀ ਹੀ ਸੰਪਰਕ ਕਰਨ। ਲੜਕੀ ਦੇ ਬਰਾਬਰ ਦੀ ਯੋਗਤਾ ਹੋਵੇ, ਆਈਏਐਸ, ਆਈਪੀਐਸ, ਵਕੀਲ, ਜੱਜ, ਡਾਕਟਰ, ਇੰਜੀਨੀਅਰ, ਆਰਮੀ ਆਫੀਸਰ, ਇਹੋ ਜਿਹੇ ਲੈਵਲ ਦੇ ਜੇ ਕੋਈ ਲੜਕਾ ਜੌਬ ਕਰਦਾ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਮੈਰਿਜ ਵਾਲੇ ਕੰਟੈਕਟ ਨਾ ਕਰਨ। ਜੋ ਤੁਹਾਨੂੰ ਇਹ ਸ਼ਰਤਾਂ ਅਸੀਂ ਬੋਲ ਕੇ ਦੱਸੀਆਂ ਨੇ, ਜੇ ਕੋਈ ਇਹ ਪੂਰੀਆਂ ਕਰਦਾ ਤਾਂ ਇਹ ਫੋਨ ਕਰਨ। ਬਿਨਾਂ ਵਜ੍ਹਾ ਤੋਂ ਇਹਨਾਂ ਦਾ ਟਾਈਮ ਵੇਸਟ ਨਾ ਕਰਨ, ਆਪਣਾ ਟਾਈਮ ਵੇਸਟ ਕਰਨ ਜੀ। ਹੋਰ ਕੋਈ ਇਹਨਾਂ ਨਾਲ ਸੰਪਰਕ ਨਾ ਕਰੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਵਰਾਜ ਸਿੰਘ ਬਾਹੰਬਾ, ਸਿੱਖ ਲੜਕਾ, ਪੀ ਆਰ ਕੈਨੇਡਾ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀ ਫਾਰਮੇਸੀ ਇੰਡੀਆ ਤੋਂ, post graduation diploma health and human resources management Canada ਤੋਂ, preparing for pharmacy licence of Canada from India, licence ਲੈਣ ਵਾਸਤੇ ਇਹ ਤਿਆਰੀ ਕਰ ਰਹੇ ਨੇ। Occupation blind and drapes retailer in Calgary, Canada.
ਰਿਕੁਆਇਰਮੈਂਟ ਸੁਣੋ। Need well educated and beautiful girl from Canada, India, related to medical field. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਮੈਡੀਕਲ ਫੀਲਡ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਗੁਰਸ਼ਰਨਜੋਤ ਸਿੰਘ, ਜੱਟ ਸਿੱਖ ਲੜਕਾ, ਕੈਨੇਡਾ, ਬਰੈਂਪਟਨ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਬਿਜ਼ਨਸ ਮੈਨੇਜਮੈਂਟ, ਆਫਿਸ ਐਡਮਿਨਿਸਟ੍ਰੇਸ਼ਨ ਕੈਨੇਡਾ ਤੋਂ ਕੁਆਲੀਫਿਕੇਸ਼ਨ ਗੇਨ ਕੀਤੀ ਆ। ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਇੰਡੀਆ ਤੋਂ ਕੀਤਾ ਹੋਇਆ ਇਹਨਾਂ ਦਾ। ਫੁੱਲ ਟਾਈਮ ਵਰਕ ਹੈ ਇਹਨਾਂ ਦਾ ਰੋਗਰ ਦਾ। Need educated and beautiful girl, prefer to Canada. ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੱਕ ਲੜਕੀ ਦਾ। ਨਾਮ ਕੌਰ, ਪਰਜਾਪਤ ਸਿੱਖ ਲੜਕੀ, ਤਰਨ ਤਾਰਨ ਸਾਹਿਬ ਏਰੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਸ਼ਾਰਟ ਟਾਈਮ ਡਾਈਵੋਰਸ ਆ ਬੇਟੀ ਇਹ, ਕਹਿੰਦੇ ਵੀਹ ਕੁ ਦਿਨਾਂ ਬਾਅਦ ਤਲਾਕ ਹੋ ਗਿਆ ਸੀ। D C A qualification ਆ, ਡਿਪਲੋਮਾ ਕੰਪਿਊਟਰ ਐਪਲੀਕੇਸ਼ਨ ਦੀ। Occupation stitching, farming and writer. ਇਹ ਬੇਟੀ ਇਹੋ ਜਿਹੇ ਕੰਮ ਕਰਦੇ ਨੇ ਇਹ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਆਪਣਾ ਘਰ ਆ ਤਰਨ ਤਾਰਨ ਸਾਹਿਬ ਵਿਖੇ। ਪਿਤਾ ਜੀ ਸੁਰਗਵਾਸ ਨੇ, ਇੱਕ ਇਹਨਾਂ ਦੇ ਭੈਣ ਆ, ਉਹ ਮੈਰਿਡ ਆ। ਰਿਕੁਆਇਰਮੈਂਟ ਸੁਣੋ। ਲੜਕਾ ਪੜ੍ਹਿਆ ਲਿਖਿਆ, ਸੋਹਣਾ, ਲੰਬਾ ਹੋਵੇ, ਅੱਠ ਨੌਂ ਏਕੜ ਪ੍ਰਾਪਰਟੀ ਹੋਵੇ, ਵਧੀਆ ਕੰਟਰੀ ਤੋਂ ਪੀਆਰ ਹੋਵੇ। ਲੜਕੀ ਐਡਵੋਕੇਟ ਬਣਨਾ ਚਾਹੁੰਦੀ ਆ। ਇਹੋ ਜਿਹੇ ਲੜਕੇ ਦੀ ਜ਼ਰੂਰਤ ਆ ਜੋ ਇਹਨਾਂ ਨੂੰ ਪੜ੍ਹਾਈ ਪੜ੍ਹਾਈ ਕਰਾ ਸਕਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਲੜਕਾ, ਸ੍ਰੀ ਅੰਮ੍ਰਿਤਸਰ ਸਾਹਿਬ, ਆਸਟ੍ਰੇਲੀਆ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ, ਆਸਟ੍ਰੇਲੀਆ ਸਿਟੀਜ਼ਨ ਆ ਇਹ ਕਾਕਾ। BTech mechanical engineering qualification, mechanical engineer, Sydney, Australia ਵਿਖੇ ਜੌਬ ਕਰਦੇ ਨੇ। ਭੈਣ ਇਹਨਾਂ ਦੀ ਮੈਰਿਡ ਆ। Need girl medical line, doctor ਜਾਂ ਫਿਰ ਇੰਜੀਨੀਅਰ। ਲੜਕੀ ਮੈਡੀਕਲ ਲਾਈਨ 'ਚ ਹੋਵੇ, ਡਾਕਟਰ ਹੋਵੇ ਜਾਂ ਫਿਰ ਇੰਜੀਨੀਅਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਜੱਟ ਸਿੱਖ ਲੜਕਾ, ਬਰਾੜ ਗੋਤ, ਕੈਨੇਡਾ ਸਿਟੀਜ਼ਨ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਗ੍ਰੈਜੂਏਟ ਆ, owner of kitchen cabinet and counter tap top work, ਇਹ ਇਹ ਕੰਮ ਕਰਦੇ ਨੇ। ਇੱਕ ਭੈਣ ਆ, ਮੈਰਿਡ ਆ, ਭਰਾ ਇੱਕ ਆ, ਉਹ ਵੀ ਮੈਰਿਡ ਆ। ਦਸ ਕਿੱਲੇ ਪ੍ਰਾਪਰਟੀ ਆ। ਸਰੀ ਵਿਖੇ ਚਾਰ ਇਹਨਾਂ ਦੇ ਆਪਣੇ ਘਰ ਨੇ।
Need well qualified and beautiful girl, prefer to Canada, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿਕਾਸ ਕੁਮਾਰ ਸ੍ਰੀਵਾਸਤਵ, ਕਸ਼ੱਤਰੀਆ ਲੜਕਾ, ਚੰਡੀਗੜ੍ਹ ਤੋਂ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਟੈਕ ਕੁਆਲੀਫਿਕੇਸ਼ਨ, ਪ੍ਰੋਫੈਸ਼ਨ ਇਹਨਾਂ ਦਾ I T sector Mohali ਵਿਖੇ ਜੌਬ ਕਰਦੇ ਨੇ। ਬਾਰਾਂ ਲੱਖ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ। ਦੋ, ਇੱਕ ਛੋਟੀ ਭੈਣ ਆ, ਇੱਕ ਛੋਟਾ ਭਰਾ। ਪਿਤਾ ਜੀ ਇਹਨਾਂ ਦੇ ਸ਼ਾਪ ਹੋਲਡਰ ਨੇ, ਦੁਕਾਨਦਾਰ ਨੇ, ਮਾਲਕ ਨੇ ਦੁਕਾਨ ਦੇ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਜੱਟ ਸਿੱਖ ਲੜਕਾ, U S A born, California, well settled family, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੈਚਲਰ ਡਿਗਰੀ ਇਨ ਇਕਨੋਮਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ। Financial analyst at publicly traded medical device, ਇੱਥੇ ਇਹ ਬੇਟਾ ਜੌਬ ਕਰਦਾ। ਲੜਕੀ ਯੂ ਐਸ ਏ ਦੀ ਜੰਮਪਲ ਹੋਵੇ ਜਾਂ ਫਿਰ ਕਾਫੀ ਸਮਾਂ ਪਹਿਲਾਂ ਬਚਪਨ ਦੇ ਵਿੱਚ ਆਪਣੇ ਪੇਰੈਂਟਸ ਦੇ ਨਾਲ ਯੂ ਐਸ ਏ ਆਈ ਹੋਵੇ। ਫਸਟ ਚੁਆਇਸ ਇਹਨਾਂ ਦੀ ਵੀ ਲੜਕੀ ਜੇ ਸੀ ਏ ਹੋਵੇ। ਇਹ ਕਹਿੰਦੇ ਵੀ ਸਾਨੂੰ ਬਾਇਓਡਾਟਾ ਤੇ ਤਾਜ਼ਾ ਫੋਟੋਗ੍ਰਾਫ ਭੇਜੋ, ਜੇ ਸਾਨੂੰ ਠੀਕ ਰਹੂਗਾ ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਕਾਰਨ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਭੁਪਿੰਦਰ ਸਿੰਘ ਕਾਹਲੋਂ, ਜੱਟ ਸਿੱਖ ਲੜਕਾ, ਸਿਟੀਜ਼ਨ ਕੈਨੇਡਾ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, currently employed in government position in Canada। ਪਿਤਾ ਜੀ ਇੰਡੀਆ ਦੇ ਵਿੱਚ ਖੇਤੀਬਾੜੀ ਕਰਦੇ ਨੇ, ਭੈਣ ਮੈਰਿਡ ਆ, ਸਰਕਾਰੀ ਜੌਬ ਕਰਦੀ ਆ। ਆਪਣਾ ਘਰ ਇਹਨਾਂ ਦਾ ਕੈਨੇਡਾ ਵਿੱਚ। ਇੰਡੀਆ ਵਿੱਚ ਇਹਨਾਂ ਕੋਲੇ ਕਾਫੀ ਰੈਂਟਲ ਪ੍ਰਾਪਰਟੀ ਆ ਜੋ ਇਹ ਕਿਰਾਏ ਤੇ ਦੇ ਰਹੇ ਨੇ। ਪਰਿਵਾਰ ਬਾਰੇ, family belong to respected and well settled family with traditional Punjabi values and modern outlook। ਇਹਨਾਂ ਦੀਆਂ ਪਰਿਵਾਰਕ ਗਤੀਵਿਧੀਆਂ ਨੇ, ਪ੍ਰਾਪਤੀਆਂ ਨੇ। ਰਿਕੁਆਇਰਮੈਂਟ ਸੁਣੋ। Looking for girl well educated, understanding, family oriented, with good modern values and positive attitude toward life। ਲੜਕੀ ਵਧੀਆ ਪੜ੍ਹੀ ਲਿਖੀ ਹੋਵੇ, ਸਮਝਦਾਰ ਹੋਵੇ, ਫੈਮਿਲੀ ਓਰੀਐਂਟਡ ਹੋਵੇ, ਮਾਡਰਨ ਵੈਲਿਊਜ਼ ਅਤੇ ਅਗਾਂਹਵਧੂ ਵਿਚਾਰਾਂ ਦੀ ਹੋਵੇ ਆਪਣੀ ਲਾਈਫ ਦੇ ਸੰਬੰਧ ਵਿੱਚ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਨਾਮ ਕੌਰ, ਜੱਟ ਸਿੱਖ ਲੜਕੀ, ਢੰਡਾਰੀ ਕਲਾਂ, ਲੁਧਿਆਣਾ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਦੋ ਹਜ਼ਾਰ ਦੋ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਦਸ ਪਲੱਸ ਟੂ ਕਾਮਰਸ ਇੰਡੀਆ ਤੋਂ, ਬਿਜ਼ਨਸ ਮੈਨੇਜਮੈਂਟ ਮੈਨੇਜਮੈਂਟ ਬਰੈਂਪਟਨ ਕੈਨੇਡਾ ਤੋਂ। ਜੌਬ ਕਰਦੇ ਨੇ ਮੈਨੇਜਰ ਆਫ ਮੈਕਡੋਨਲਡ ਨਿਊ ਬਰੂਨਸਵਿਕ, ਇੱਥੇ ਬੇਟੀ ਇਹ ਜੌਬ ਕਰਦੀ ਆ। Need boy Canada P R, well educated and handsome, has property six to seven acre। ਲੜਕਾ ਕੈਨੇਡਾ ਦਾ ਪੀਆਰ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਯੂ ਐਸ ਏ ਤੋਂ ਅਮਰਤਜੋਤ ਸਿੰਘ ਔਜਲਾ, ਜੱਟ ਸਿੱਖ ਲੜਕਾ, ਹੀਰਾਪੁਰ, ਜਲੰਧਰ area, union city, California, U S A ਦਾ ਜੰਮਪਲ, ਇੰਜੀਨੀਅਰਿੰਗ ਕੁਆਲੀਫਿਕੇਸ਼ਨ, ਦੋ ਛੋਟੇ ਭਰਾ ਨੇ ਇਹਨਾਂ ਦੇ। Owner auto body shop in California, ਚਾਰ ਘਰ ਨੇ ਕੈਲੀਫੋਰਨੀਆ ਦੇ। Very rich and well settled family ਹੈ ਇਹ। ਰਿਕੁਆਇਰਮੈਂਟ ਸੁਣੋ। Need girl modern and at same time has traditional values। Girl can U S A, Canada, want to move California, U S A। ਲੜਕੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ, ਅਗਾਂਹ ਵਧੂ ਹੋਵੇ, ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਹੋਵੇ। ਕੈਨੇਡਾ ਤੋਂ ਹੋ ਸਕਦੀ ਆ, ਯੂ ਐਸ ਏ ਤੋਂ ਹੋ ਸਕਦੀ ਆ। ਜੇ ਕੈਨੇਡਾ ਤੋਂ ਹੋਵੇ ਤਾਂ ਕੈਲੀਫੋਰਨੀਆ ਉਹ ਮੂਵ ਹੋਣਾ ਚਾਹੁੰਦੀ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਥਿੰਦ ਗੋਤ, ਲੁਧਿਆਣਾ, ਕੈਨੇਡਾ ਪੀਆਰ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਡਿਪਲੋਮਾ ਕੀਤਾ ਹੋਇਆ ਇਹਨਾਂ ਦਾ ਕੈਨੇਡਾ ਤੋਂ, ਮਾਤਾ ਪਿਤਾ ਦਾ ਇਕੱਲਾ ਬੇਟਾ। ਕੈਨੇਡਾ ਆਪਣਾ ਕੰਮ ਆ, ਕੰਸਟਰਕਸ਼ਨ ਕੰਪਨੀ ਇਹਨਾਂ ਦੀ। Need girl educated and beautiful, P R, work permit Canada। Canada ਤੋਂ ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਕੁਲਦੀਪ ਸਿੰਘ ਪਰਜਾਪਤ, ਗੁਰਸਿੱਖ ਲੜਕਾ, ਗੋਤ ਸੋਹਲ, ਤਰਨਤਾਰਨ ਸਾਹਿਬ ਤੋਂ, ਆਸਟ੍ਰੇਲੀਆ ਸਿਡਨੀ ਵਿੱਚ ਇਹ ਹੈਗਾ ਬੇਟਾ ਇਹ। ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਨੌ ਇੰਚ ਕੱਦ ਦਾ, ਗ੍ਰੈਜੂਏਸ਼ਨ ਕੀਤੀ ਹੋਈ ਆ, ਟਰੱਕਿੰਗ ਦੀ ਜੌਬ ਕਰਦੇ ਨੇ। ਪਿਤਾ ਜੀ ਸੁਰਗਵਾਸ ਨੇ। Need girl P R, citizen Australia, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ।
ਇਹ ਵੀ ਕੈਨੇਡਾ ਤੋਂ ਆ, ਪਰਿਵਾਰ ਯੂ ਐਸ ਏ ਰਹਿੰਦਾ ਜੀ। ਨਾਮ ਕੌਰ, ਜੱਟ ਸਿੱਖ ਵੈਸ਼ਨੂ ਲੜਕੀ, ਗੋਤ ਬਰਾੜ, ਫਰੀਦਕੋਟ ਏਰੀਆ, ਪਰਿਵਾਰ U S A, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ। ਬੀਟੈਕ ਕੰਪਿਊਟਰ ਸਾਇੰਸ ਅਤੇ ਐਮ ਬੀ ਏ ਲੜਕੀ ਦੀ ਕੁਆਲੀਫਿਕੇਸ਼ਨ ਆ। ਇੱਕ ਭੈਣ ਆ ਤੇ ਇੱਕ ਭਰਾ ਇਹਨਾਂ ਦੇ। ਲੜਕੀ ਪਰਸਸ ਪਰਮਿਟ ਤੇ ਸਰੀ ਕੈਨੇਡਾ ਰਹਿ ਰਹੀ ਆ ਅਤੇ ਯੂ ਐਸ ਏ ਦਾ ਦਸ ਸਾਲ ਦਾ ਵਿਜ਼ਟਰ ਵੀਜ਼ਾ। ਜੱਟ ਸਿੱਖ ਪਰਿਵਾਰ ਦਾ ਵੈਸ਼ਨੂੰ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ, ਯੂ ਐਸ ਏ ਜਾਂ ਕੈਨੇਡਾ ਤੋਂ ਲੜਕਾ ਪੀ ਆਰ ਜਾਂ ਸਿਟੀਜ਼ਨ ਹੋਵੇ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ। ਜੇ ਯੂ ਐਸ ਏ ਤੋਂ ਹੋਵੇ, ਸਿਆਲਟ, ਵੈਲਿੰਗਹੈਮ ਇਸ ਏਰੀਏ ਤੋਂ ਹੋਣਾ ਚਾਹੀਦਾ। ਜੇਕਰ ਕੈਨੇਡਾ ਤੋਂ ਹੋਵੇ, ਫਿਰ ਸਰੀ, ਵੈਨਕੂਵਰ, ਐਬਟਸਫੋਰਡ ਇਸ ਥੋਂ ਦੇ ਨੇੜੇ ਤੇੜੇ ਦਾ ਹੋਣਾ ਚਾਹੀਦਾ। ਸਕਰੀਨ ਤੇ ਦੋ ਨੰਬਰ ਚੱਲਦੇ ਨੇ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਇਹਨਾਂ ਦੇ ਬ੍ਰਦਰ ਦਾ। ਜੱਟ ਸਿੱਖ ਲੜਕਾ, ਬਰਾੜ ਗੋਤ, ਵੈਸ਼ਨੂੰ, ਦਸਤਾਰਧਾਰੀ, U S A, Faridkot area Punjab ਦੇ ਵਿੱਚ, ਯੂ ਐਸ ਏ ਪਰਿਵਾਰ ਸਾਰਾ ਰਹਿੰਦਾ। ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ। ਡੀ ਫਾਰਮੇਸੀ ਇੰਡੀਆ ਤੋਂ ਕੀਤੀ ਹੈ, ਫਾਰਮੇਸੀ ਅਸਿਸਟੈਂਟ ਯੂ ਐਸ ਏ ਤੋਂ। ਪ੍ਰਾਪਰਟੀ ਦਸ ਏਕੜ ਆ, ਦੋ ਭੈਣਾਂ ਨੇ, ਭਰਾ ਇਕੱਲਾ ਹੀ ਆ। ਯੂ ਐਸ ਏ ਇਹਨਾਂ ਦਾ ਆਪਣਾ ਘਰ ਆ। ਲੜਕੀ B S C nursing, R N, B pharmacy, engineer, U S A, Canada ਤੋਂ ਹੋਵੇ। ਪਰਿਵਾਰਕ ਵੈਸ਼ਨੂੰ ਲੜਕੀ ਦੀ ਜ਼ਰੂਰਤ ਆ। ਜੇ ਯੂ ਐਸ ਏ ਤੋਂ ਹੋਵੇ, ਫਿਰ ਸਿਆਲਟ, ਵੈਲਿੰਗਹੈਮ ਤੋਂ ਹੋਵੇ। ਜੇ ਕੈਨੇਡਾ ਤੋਂ ਹੋਵੇ, ਸਰੀ, ਵੈਨਕੂਵਰ, ਐਬਟਸਫੋਰਡ ਇਸ ਏਰੀਆ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਕਪੂਰਥਲਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਗ੍ਰੈਜੂਏਟ ਕੀਤੀ ਹੋਈ ਆ, ਗ੍ਰੈਜੂਏਸ਼ਨ ਕੀਤੀ ਹੋਈ ਆ ਲੜਕੇ ਦੀ। ਅੱਠ ਕਿੱਲੇ ਪ੍ਰਾਪਰਟੀ ਆ, ਮਾਤਾ ਪਿਤਾ ਦਾ ਇਕੱਲਾ ਬੇਟਾ। Need girl plus two graduate from good Jatt Sikh family, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਸਿੱਖ ਲੜਕੀ, ਤਰਨਤਾਰਨ ਸਾਹਿਬ ਏਰੀਆ, ਉੱਨੀ ਸੌ ਚੁਰਾਸੀ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਲੜਕੀ ਸੋਹਣੀ ਸੁਨੱਖੀ, ਪੈਸ਼ਨੇਟਡ ਤੇ ਤਲਾਕਸ਼ੁਦਾ ਹੈ। ਲੜਕੀ ਮੁਤਾਬਕ ਲੜਕੇ ਦੀ ਜ਼ਰੂਰਤ ਆ, ਲੜਕਾ ਵੀ ਪੈਸ਼ਨੇਟਡ ਹੋਵੇ। ਜ਼ਿੰਦਗੀ ਦਾ ਜੋ ਸਫ਼ਰ ਕਹਿੰਦੇ ਰਹਿ ਗਿਆ, ਉਹੋ ਜਿਹੇ ਜੀਵਨ ਸਾਥੀ ਜਿਹਨਾਂ ਨੂੰ ਜ਼ਰੂਰਤ ਆ।
ਜਿਨ੍ਹਾਂ ਕੋਲੇ ਬੱਚਾ, ਤਲਾਕਸ਼ੁਦਾ ਬੱਚਾ ਹੋਵੇ, ਉਹ ਇਹਨਾਂ ਨਾਲ ਸੰਪਰਕ ਨਾ ਕਰਨ। ਤਲਾਕਸ਼ੁਦਾ ਲੜਕੇ ਦੀ ਜ਼ਰੂਰਤ ਆ, ਕਿਸੇ ਵੀ ਯੂਰਪ ਕੰਟਰੀ ਤੋਂ ਹੋ ਸਕਦਾ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਗਰੇਵਾਲ ਲੜਕਾ, ਵੈਸ਼ਨੂੰ, ਨਸ਼ਾ ਰਹਿਤ, ਨੇੜੇ ਕਿਲਾ ਰਾਜਪੂਤ, ਲੁਧਿਆਣੇ ਏਰੀਆ ਨਾਲ ਸੰਬੰਧਿਤ ਆ, ਪੀਆਰ ਆਸਟ੍ਰੇਲੀਆ। ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਦੋ ਇੰਚ ਕੱਦ ਆ, ਬੀਸੀਏ ਕੀਤੀ ਹੈ ਇੰਡੀਆ ਤੋਂ, ਆਟੋਮੋਬਾਈਲ ਮਕੈਨਿਕ ਨੇ, ਆਪਣਾ ਬਿਜ਼ਨਸ ਹੈ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ। ਦੋ ਭੈਣਾਂ ਨੇ, ਮੈਰਿਡ ਨੇ, ਆਸਟ੍ਰੇਲੀਆ ਸਿਟੀਜ਼ਨ ਨੇ, ਇਕੱਲਾ ਭਰਾ ਇਹ। ਪ੍ਰਾਪਰਟੀ ਸੱਤ ਏਕੜ ਆ, ਬਿਗ ਹਾਊਸ ਆ ਆਸਟ੍ਰੇਲੀਆ ਦੇ ਵਿੱਚ ਇਹਨਾਂ ਦਾ ਆਪਣਾ। ਰਿਕੁਆਇਰਮੈਂਟ ਸੁਣੋ। Need beautiful girl, well educated and height has height five point five or above. Australia girl preferred or B S c nursing from India also preferred. ਲੜਕੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਹੋਵੇ ਜਾਂ ਕਹਿੰਦੇ ਇਸ ਤੋਂ ਜ਼ਿਆਦਾ ਹੋਵੇ, ਕਿਉਂਕਿ ਲੜਕੇ ਦਾ ਕੱਦ ਛੇ ਫੁੱਟ ਦੋ ਇੰਚ ਆ। ਆਸਟ੍ਰੇਲੀਆ ਨੂੰ ਇਹ ਪ੍ਰੈਫਰ ਕਰਨਗੇ। ਜੇਕਰ ਬੀਐਸਸੀ ਨਰਸਿੰਗ ਵਗੈਰਾ ਕੁਆਲੀਫਾਈਡ ਨਹੀਂ ਹੈਗੀ ਲੜਕੀ ਦੀ, ਤਾਂ ਇੰਡੀਆ ਤੋਂ ਵੀ ਇਹਨਾਂ ਨਾਲ ਗੱਲਬਾਤ ਕਰ ਸਕਦੇ, ਉਹ ਵੀ ਜ਼ਰੂਰ ਕਹਿੰਦੇ ਰਿਸ਼ਤਾ ਵਿਚਾਰਾਂਗੇ। ਅਗਲਾ ਕਰੋ ਜੀ ਰਿਸ਼ਤਾ ਨੋਟ। ਮਨਪ੍ਰੀਤ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਹੈ ਬੇਟੀ ਦੀ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਭਰਾ ਪੀਆਰ ਕੈਨੇਡਾ। ਰਿਕੁਆਇਰਮੈਂਟ ਸੁਣੋ। Need P R boy from Canada, contact only fifty kilometre radius of Moga. ਲੜਕਾ ਕੈਨੇਡਾ ਦਾ ਪੀਆਰ ਹੋਵੇ, ਪੰਜਾਹ ਕਿਲੋਮੀਟਰ ਦੇ ਜੋ ਮੋਗੇ ਤੋਂ ਨੇੜੇ ਤੇ ਰਹਿਣ ਵਾਲੇ ਨੇ ਉਹੀ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਹੈਗਾ ਲੜਕੀ ਦਾ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਕੈਨੇਡਾ ਪੀਆਰ ਅਪਲਾਈਡ, ਐਡਮਿੰਟਨ ਅੱਠ ਸਾਲਾਂ ਤੋਂ ਬੇਟੀ ਇਹ ਰਹਿ ਰਹੀ ਆ। ਪੇਰੈਂਟਸ ਮਨੀਲਾ ਫਿਲਪਾਈਨਸ ਰਹਿੰਦੇ ਨੇ। Qualification human resources bachelor degree Canada ਤੋਂ ਕੀਤੀ ਆ।
ਰਿਕੁਆਇਰਮੈਂਟ ਸੁਣੋ। ਲੜਕਾ ਜੱਟ ਸਿੱਖ ਹੋਵੇ, ਕੈਨੇਡਾ, ਯੂ ਐਸ ਏ ਵਿੱਚ ਵੈਲ ਸੈਟਲਡ ਹੋਵੇ। ਇੰਡੀਆ ਵਾਲੇ ਫੋਨ ਨਾ ਕਰਨ। ਕੈਨੇਡਾ, ਟੋਰਾਂਟੋ, ਬਰੈਂਪਟਨ ਤੋਂ ਬਿਨਾਂ ਕਿਸੇ ਵੀ ਸ਼ਹਿਰ ਦਾ ਹੋ ਸਕਦਾ। ਛੋਟਾ ਪਰਿਵਾਰ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ ਹੈ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।